ਚੌਵੀ ਅਪ੍ਰੈਲ ਨੂੰ ਰਾਤ ਦੋ ਵਜੇ ਜਲੰਧਰ ਦੇ ਨੰਦਨਪੁਰ ਰੋਡ ਤੇ ਸਥਿਤ ਮਹਾਦੇਵ ਇਲੈਕਟ੍ਰੋਨਿਕ ਦਾ ਸ਼ਟਰ ਤੋੜ ਕੇ ਚੋਰਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ। ਚੋਰਾਂ ਨੇ ਪਹਿਲਾਂ ਦੁਕਾਨ 'ਚੋਂ ਪੈਸੇ ਚੋਰੀ ਕੀਤੇ ਅਤੇ ਕੁਝ ਦੇਰ ਬਾਅਦ ਦੁਬਾਰਾ ਆ ਕੇ ਅੰਦਰ ਮੌਜੂਦ ਸਾਰੇ ਮੋਬਾਈਲ ਚੋਰੀ ਕਰ ਬੈਗ 'ਚ ਪਾ ਲਏ ਅਤੇ ਬੇਧੜਕ ਉੱਥੋਂ ਨਿਕਲ ਵੀ ਗਏ। ਦੁਕਾਨ ਦੇ ਮਾਲਕ ਦੀਪਕ ਵਰਮਾ ਨੇ ਦੱਸਿਆ ਕਿ ਦੁਕਾਨ 'ਚ ਕਰੀਬ ਪੱਚੀ ਤੋਂ ਤੀਹ ਹਜ਼ਾਰ ਰੁਪਏ ਦੀ ਨਕਦੀ, ਜਿਸ 'ਚ ਪੰਜ ਗ੍ਰਾਮ ਸੋਨੇ ਦਾ ਸਿੱਕਾ, ਦਸ ਗ੍ਰਾਮ ਚਾਂਦੀ ਦੀ ਟਿੱਕੀ, ਦਸ ਵੱਖ-ਵੱਖ ਬੈਂਕਾਂ ਦੇ ਚੈੱਕ ਅਤੇ H D F C bank ਦੀ ਚੈੱਕ ਬੁੱਕ, ਇੱਕ ਪਰਸ ਜਿਸ ਵਿੱਚ ਤਿੰਨ A T M credit card, driving licence, ਨੌਂ ਹਜ਼ਾਰ ਰੁਪਏ ਕੈਸ਼ ਅਤੇ ਦੁਕਾਨ 'ਚ ਰੱਖੇ ਪੰਦਰਾਂ ਮੋਬਾਈਲ ਫੋਨ, ਦਸ ਰੀਅਲਮੀ, ਪੰਜ ਹੋਰ ਕੰਪਨੀ ਦੇ ਅਤੇ ਸੱਤ ਸਮਾਰਟ ਘੜੀਆਂ ਚੋਰੀ ਕਰਕੇ ਲੈ ਗਏ। ਦੀਪਕ ਵਰਮਾ ਨੇ ਦੱਸਿਆ ਕਿ ਚੋਰਾਂ ਨੇ ਬਾਹਰ ਖੜੇ ਹੋ ਕੇ ਰਾਤ ਨੂੰ ਫੋਨ ਵੀ ਕੀਤਾ ਸੀ, ਜਿਸ ਦੀ ਲੋਕੇਸ਼ਨ ਥਾਣਾ ਡਿਵੀਜ਼ਨ ਨੰਬਰ ਇੱਕ ਜਲੰਧਰ ਵੱਲੋਂ ਕਢਵਾਈ ਜਾ ਰਹੀ ਹੈ। ਚੋਰਾਂ ਦੇ ਚਿਹਰੇ ਸੀਸੀਟੀਵੀ ਕੈਮਰੇ ਵਿੱਚ ਸਾਫ਼ ਨਜ਼ਰ ਆ ਰਹੇ ਹਨ। ਪੰਜਾਬ ਪੁਲਿਸ ਦਾ ਕਹਿਣਾ ਹੈ ਕਿ ਉਹ ਬੜੀ ਬਰੀਕੀ ਨਾਲ ਜਾਂਚ ਕਰ ਰਹੇ ਹਨ ਅਤੇ ਚੋਰਾਂ ਨੂੰ ਜਲਦ ਗ੍ਰਿਫਤਾਰ ਕਰ ਸਮਾਨ ਬਰਾਮਦ ਕਰ ਲਿਆ ਜਾਵੇਗਾ। ਭੋਗਪੁਰ ਤੋਂ ਗੁਰਪ੍ਰੀਤ ਸਿੰਘ ਭੋਗਲ ਦੀ ਖਾਸ ਰਿਪੋਰਟ।